ਪਟਿਆਲੇ ਸੀ ਆਏ ਸੀ ਉਹ ਕਹਿੰਦੇ ਵੀ ਇਹਦਾ ਕੋਈ ਟਰੀਟਮੈਂਟ ਨਹੀਂ ਹੈਗਾ ਨਾ ਹੀ ਗਵਰਨਮੈਂਟ ਕੋਈ ਤੇ ਇਹ ਬਿਮਾਰੀ ਤੇ ਰਿਸਰਚ ਕਰ ਰਹੀ ਹੈ ਵੈਸੇ ਉਹਦੋਂ ਸਹਾਰੇਬਲ ਪਾਲਿਸੀ ਕਹਿੰਦੇ ਸੀ ਨਾ ਜਿੰਨਾ ਕੋ ਅਸੀਂ ਇਹਨੂੰ ਆਪਣੇ ਪੈਰਾਂ ਦਾ ਖੜਾ ਕੀਤਾ ਗੁਰੂ ਰਾਮਦਾਸ ਦੀ ਮੇਹਰ ਸਦਕਾ ਜਦੋਂ ਡਾਕਟਰ ਨੇ ਕਹਿਤਾ ਵੀ ਇਹਦਾ ਕੋਈ ਇਲਾਜ ਹੀ ਨਹੀਂ ਹੈਗਾ ਤਾਂ ਸਿਰਫ ਅੱਖਾਂ ਬੰਦ ਕਰਕੇ ਮਹਾਰਾਜ ਤੇ ਭਰੋਸਾ ਕਰਤਾ ਕਿ ਮਹਾਰਾਜ ਜੀ ਤੂੰ ਦਿੱਤਾ ਹੈ ਤਾਂ ਹੁਣ ਤੁਸੀਂ ਸਾਨੂੰ ਅੱਗੇ ਰਾਹ ਵਖਾ ਸਕਦੇ ਹੋ ਜਿਸ ਤਰ੍ਹਾਂ ਬੀਬੀ ਪ੍ਰਜਨੀ ਨੇ ਕੀਤਾ ਵੀ ਇੰਨਾ ਸਬਰ ਸੰਤੋਖ ਮੈਂ 1.5 ਸਾਲ ਪੂਰਾ 1.5 ਸਾਲ ਕੋਈ ਛੋਟਾ ਜਾਂ ਟਾਈਮ ਨਹੀਂ ਹੈਗਾ ਜੀ ਅੱਛਾ ਇਹ ਕਈ ਵਾਰ ਸਾਡੇ ਕੋਲ ਵੀਲਚੇਅਰ ਨਹੀਂ ਸੀ ਹੁੰਦੀ ਤੇ ਅਸੀਂ ਵੀ ਦਰਬਾਰ ਸਾਹਿਬ ਦੇ ਮੋਢਿਆਂ ਤੇ ਵੀ ਚੁੱਕਦੇ ਹੁੰਦੇ ਸੀ ਮੈਂ ਮਗਰਮਗਰ ਹੁੰਦੀ ਜਾਂਦੇ ਅਸੀਂ ਸੰਗਤ ਨਾਲ ਸੀ ਸੰਗਤ ਨੂੰ ਨਾਲ ਲੈ ਕੇ ਜਾਂਦੇ ਸੀ ਵੀ ਸਾਡਾ ਦੁੱਖ ਛੇਤੀ ਟੁੱਟ ਜੇ ਉਸ ਤੋਂ ਬਾਅਦ ਅਸੀਂ ਵੀ ਡਾਕਟਰਾਂ ਦਾਖ ਵੀ ਖਹਿੜਾ ਛੱਡ ਦਿੱਤਾ ਵੀ ਸਾਡਾ ਬੇਟਾ ਠੀਕ ਹੋਣਾ ਚਾਹੀਦਾ ਤੇ ਗੁਰੂ ਘਰ ਜਾਇਆ ਕਰੀਏ ਜਦੋਂ 1 ਸਾਲ ਤੇ 6 ਮਹੀਨੇ ਹੋ ਗਏ ਸੀਗੇ ਤੇ ਇਹਦਾ ਦੋਸਤ ਸੀ ਤੇ ਮੇਰੀ ਨਨਾਨੀ ਸੀ ਇਹਨਾਂ ਦੀ ਸਿਸਟਰ ਅਸੀਂ 4-5 ਜੀ ਵੀ ਮਤਲਬ ਗਏ ਉਸ ਦਿਨ ਉਦੋਂ ਅਸੀਂ ਸੰਗਤ ਨਹੀਂ ਲੈ ਕੇ ਗਏ ਉਸ ਦਿਨ ਤਾਂ ਅਸੀਂ ਆਪਣੇ ਰਿਸ਼ਤੇਦਾਰ ਤੇ ਅਸੀਂ ਆਪ ਹੀ 4-5 ਜੀ ਸੀ ਇੱਕ ਵੱਡਾ ਬੇਟਾ ਤੇ ਅਸੀਂ ਪੂਰਾ ਪਰਿਵਾਰ ਤੇ ਇਹਨੂੰ ਮੈਂ ਤਾਂ ਆਵ ਨੂੰ ਨਾ ਦੁਖ ਪੰਜਨੀ ਬੇਰੀ ਦੇ ਥੱਲੇ ਜਦੋਂ ਮੈਂ ਨਹਾਉਣ ਲੱਗੀ ਤਾਂ ਉੱਥੇ ਭੀੜ ਬੜੀ ਜ਼ਿਆਦਾ ਸੀ ਏਡਾ ਦੋਸਤ ਸੀ ਨਾਲ ਉਹ ਕਹਿੰਦਾ ਵੀ ਆਂਟੀ ਇੱਥੇ ਤੇ ਭੀੜ ਬੜੀ ਏ ਜਿੱਥੇ ਗੁਰੂ ਅਰਜਨ ਦੇਵ ਜੀ ਦਾ ਥੜਾ ਏ ਵੀ ਉਧਰਲੇ ਪਾਸੇ ਆਪਾਂ ਨਿਵਾ ਲਈਏ ਇਹਨੂੰ ਅਸੀਂ ਦੋਨਾਂ ਨੇ ਮਾਪੁੱਤਾਂ ਨੇ ਇਹਨੂੰ ਫੜ ਕੇ ਤੇ ਉੱਥੇ ਨਿਵਾ ਲਿਆ ਸਾਨੂੰ ਕੁਦਰਤੀ ਜਦੋਂ ਨਿਵਾ ਲਿਆ ਤੇ ਇਹ ਮੈਨੂੰ ਕਹਿੰਦਾ ਵੀ ਪੈਂਟ ਨਾ ਮੈਨੂੰ ਪਾਓ ਮੈਨੂੰ ਲੋਰ ਪਾ ਦਿਓ ਮੈਂ ਲੋਰ ਪਾ ਕੇ ਤੇ ਮੈਂ ਮ ਉਹਨੂੰ ਔਰਮਾਨ ਨੂੰ ਕਿਹਾ ਇਹਦੇ ਦੋਸਤ ਨੂੰ ਮੈਂ ਹਾਂ ਤੂੰ ਵੀਲਚੇਅਰ ਲੈ ਆ ਵੀਲਚੇਅਰ ਹਰਮੰਦਰ ਸਾਹਿਬ ਆਧਾਰ ਘਟ ਤੇ ਮਿਲਦੀ ਏ ਜੀ ਅਧਾਰ ਕਟ ਜਿਹੜਾ ਉਹ ਮੇਰਾ ਵੀ ਬੈਕ ਚ ਰਹਿ ਗਿਆ ਕਮਰੇ ਚ ਸਾਨੂੰ ਕੁਦਰਤੀ ਹੋਈ ਨਾ ਮਿਲੀ ਵੀਲ ਚੇਅਰ ਜਦੋਂ ਵੀਲ ਚੇਅਰ ਨਾ ਮਿਲੀ ਤੇ ਮੈਂ ਔਰ ਅਰਮਾਨ ਨੂੰ ਕਿਹਾ ਵੀ ਅਰਮਾਨ ਹੋਣ ਕੀ ਕਰੀਏ ਤੇਰੇ ਅੰਕਲ ਵੀ ਅੱਗਾ ਲੰਘ ਗਏ ਨੇ ਤੇ ਚੁੱਕਣਾ ਕਿੰਨੇ ਆਉਣੇ ਨੂੰ ਇਹ ਮੈਨੂੰ ਕਿਹਾ ਮੈਨੂੰ ਮੰਮੀ ਥੋੜਾ ਜਿਹਾ ਤੋੜ ਕੇ ਤਾਂ ਵੇਖੋ ਖਰੇ ਮੈਂ ਤੋਰੀ ਪਵਾ ਜਦੋਂ ਇਹਨੂੰ ਥੋੜਾ ਜਿਹਾ ਸੀ ਤੋੜਿਆ ਇਹ ਥੋੜਾ ਥਿੜਕ ਥਿੜਕ ਕੇ ਜੇ ਤੁਰਦਾ ਸੀਗਾ ਤੇ ਜਦੋਂ ਬਾਬਾ ਦੀਪ ਸਿੰਘ ਦੇ ਬੁੰਗੇ ਕੋਲ ਜਾ ਕੇ ਨਾ ਇੱਕਦਮ ਇਹ ਡਿੱਗ ਗਿਆ। ਇਹ ਡਿੱਗਾ ਤੇ ਮੈਂ ਾਰਮਾਨ ਨੂੰ ਕਿਹਾ ਇਹਦੇ ਦੋਸਤ ਨੂੰ ਮੈਂ ਕਿਹਾ ਵੀ ਜਾ ਥੋੜਾ ਜਿਹਾ ਜਲ ਲੈ ਆਏ ਦੇ ਉੱਤੇ ਛਿੜਕ ਵੀ ਇਹ ਤੇ ਡਿੱਗ ਗਿਆ ਤੇ ਤੇਰਾ ਅੰਕਲ ਵੀ ਗਾਹ ਲੰਘ ਗਿਆ ਮੈਂ ਜਦੋਂ ਇੰਨੇ ਾਰਮਾਨ ਨੇ ਇਹਦੇ ਉੱਤੇ ਪਾਣੀ ਪਾਇਆ ਇਹ ਕਿਹਾ ਮੈਂ ਤਾਂ ਠੀਕ ਆ ਮੈਨੂੰ ਹੁਣ ਹੱਥ ਨਾ ਲਾਓ ਮੈਂ ਤਾਂ ਆਪੇ ਹੀ ਚੱਲਣਾ ਵਾਹ ਵਾਹ ਕੀ ਆ ਆਪਣੇ ਆਪ ਹੀ ਜਦੋਂ ਤੁਰਨ ਲੱਗ ਗਿਆ ਇਹਨਾਂ ਨੂੰ ਫਿਰ ਮੈਂ ਇਹ ਗਾਹ ਲੰਘ ਕੇ ਇਹਨਾਂ ਨੂੰ ਆਵਾਜ਼ ਮਾਰੀ ਮੈਂ ਕਿਹਾ ਵੀ ਮਹਿਤਾਵ ਆਪਣਾ ਨਾ ਇੰਨਾ ਸਿੱਧਾ ਵਧੀਆ ਤੁਰਨ ਲੱਗ ਗਿਆ ਤੇ ਫਿਰ ਅਸੀਂ ਵੀ ਜਿਹੜੀ ਉਰਲੀ ਸਾਈਡ ਹੈ ਜਿੱਥੋਂ ਵੀ ਹੈਂਡੀਕੈਪਟ ਬੱਚੇ ਲੰਘਦੇ ਨੇ ਜਾਂ ਬਜ਼ੁਰਗ ਲੰਘਦੇ ਨੇ ਉਧਰ ਦੀ ਅਸੀਂ ਵੀ ਮਤਲਬ ਉਹਨਾਂ ਨੂੰ ਕਿਹਾ ਸੇਵਾਦਾਰਾਂ ਨੂੰ ਕਿ ਇੱਥੋਂ ਦੀ ਲੰਘਾ ਦਿਓ ਫਿਰ ਅਸੀਂ ਉੱਥੋਂ ਦੀ ਇਹ ਕਿੰਨਾ ਵੀ ਉੱਥੋਂ ਦੀ ਨਹੀਂ ਜਾਣਾ ਜਾਣਾ ਵੀ ਦੂਜੇ ਪਾਸੇ ਦੀ ਹੈ ਜਿੱਥੋਂ ਸਾਰੇ ਸੰਗਤ ਜਾਂਦੀ ਹੈ ਸੰਗਤ ਲੰਘਦੀ ਹੈ ਅਸੀਂ ਫਿਰ ਉੱਥੋਂ ਦੀ ਲੈ ਕੇ ਗਏ ਫਿਰ ਹਰਦੀ ਪੌੜੀ ਦੇ ਉੱਪਰ ਵੀ ਮੈਂ ਇਹਨੂੰ ਜਲ ਆਈ ਵਾਰੀ ਜਦੋਂ ਜਾਂਦੇ ਹੁੰਦੇ ਸੀ ਮੈਂ ਉੱਥੋਂ ਇਹਨੂੰ ਇਹਦੇ ਸਰੀਰ ਤੇ ਵੀ ਛਿੜਕਦੀ ਉੱਥੋਂ ਕੰਨੀ ਵੀ ਭਰ ਕੇ ਲਿਆਉਂਦੀ ਵੀ ਮਹੀਨਾ ਮੈਂ ਉਹਦੇ ਨਾਲ ਹੀ ਇਹਨੂੰ ਇਸ਼ਨਾਨ ਕਰਾਉਂਦੀ ਪਰ ਮੇਰੇ ਮਨ ਦੇ ਵਿੱਚ ਇਹੀ ਸੀ ਵੀ ਜਦੋਂ ਡਾਕਟਰਾਂ ਨੇ ਜਵਾਬ ਦੇ ਦਿੱਤਾ ਤੇ ਪਰਮੇਸ਼ਰ ਮੇਰੀ ਇੱਕ ਦਿਨ ਜ਼ਰੂਰ ਸੁਨੇਗਾ ਇਹ ਬਿਲਕੁਲ ਇਸ ਤਰ੍ਹਾਂ ਸੀ ਵੀ ਐ ਮੰਜੀ ਦੇ ਉੱਪਰ ਰਹਿੰਦਾ ਸੀ ਇਹਦੇ ਉੱਤੇ ਮੈਂ ਜਾਲੀ ਲਾ ਕੇ ਰੱਖਦੀ ਹੁੰਦੀ ਸੀ ਤੇ ਮੱਖੀ ਵੀ ਨਹੀਂ ਸੀ ਇਹਦੇ ਤੋਂ ਚੱਲੀ ਜਾਂਦੀ ਤੇ ਨਾ ਹੀ ਇਹਦੀ ਲੱਤਾਂ ਬਿਲਕੁਲ ਤੁਰਦੀਆਂ ਸੀ ਇਹ ਮੇਰੀ ਅਸਲੀ ਜ਼ਿੰਦਗੀ ਦੇ ਵਿੱਚ ਹੋਇਆ ਹੈ ਆ ਹੁਣ ਹਰ ਕੋਈ ਕਹਿੰਦਾ ਵੀ ਬੀਬੀ ਰਜਨੀ ਦੀ ਕਹਾਣੀ ਜਿਹੜੀ ਇਹ ਆਮ ਜੀ ਗੱਲ ਏ ਆਮ ਨਹੀਂ ਹੈਗੀ ਏ ਹੈ ਬੋ ਇਹ ਅਸਲੀ ਚੀਜ਼ ਏ ਜੇ ਇਹ ਗੁਰੂ ਰਾਮਦਾਸ ਜੀ ਦੇ ਪਹਿਲਾਂ ਦੀ ਗੱਲ ਏ ਪਰ ਇਸ ਤਰ੍ਹਾਂ ਏ ਵੀ ਮਹਾਰਾਜ ਨੇ ਬਹੁਤ ਮੇਰ ਕੀਤੀ ਉਹਨਾਂ ਨੇ ਵੀ ਕੀਤੀ ਸਾਡੇ ਤੇ ਵੀ ਕੀਤੀ ਫਿਰ ਜਦੋਂ ਇਹ ਪੂਰਾ ਵਧੀਆ ਉੱਥੇ ਹਾਲੀ ਪੜੀ ਤੇ ਜਦੋਂ ਇਹਨੂੰ ਜਲ ਪਿਆਇਆ ਇਹ ਪੂਰਾ ਤੇਜ਼ ਤੁਰਨ ਲੱਗ ਗਿਆ ਮੈਂ ਤਾਂ ਰੋਣ ਲੱਗ ਗਈ ਮੈਂ ਕਿਹਾ ਵੀ ਮੈਨੂੰ ਮੇ ਪਰਮਾਤਮਾ ਨੇ ਬਹੁਤ ਇਹ ਕੀ ਕਰਤਾ ਵੀ ਮੇਰਾ ਤੇ ਕਿੱਥੇ 14-15 ਸਾਲਾਂ ਦਾ ਬੱਚਾ ਛੁੱਕਣਾ ਵੀ ਬਹੁਤ ਮੁਸ਼ਕਲ ਏ ਮੇ ਇਹ ਮੇਰੀਆਂ ਇੱਥੇ ਲੱਤਾਂ ਤਾਂ ਆਉਂਦਾ ਸੀ ਜੀ ਲੱਤਾਂ ਦੇ ਬਰਾਬਰ ਮੇਰੀਆਂ ਇਹਦੀਆਂ ਲੱਤਾਂ ਹੁੰਦੀਆਂ ਸੀ ਮੈਂ ਖਿੱਚ ਕੇ ਐਂ ਜੱਫਾ ਪਾਉਂਦੀ ਹੁੰਦੀ ਸੀ ਇਹਨੂੰ ਮਨਜੀਤ ਇਹ ਜੇ ਰਿਸ਼ਤੇਦਾਰੀ ਚ ਵੀ ਕਿਤੇ ਹੋ ਜਾ ਸਕਦੇ ਸੀ ਬਿਲਕੁਲ ਬਹੁਤ ਔਖਾ ਹੁੰਦਾ ਸੀਗਾ ਫਿਰ ਜਦੋਂ ਇਹ ਪੂਰਾ ਵਧੀਆ ਤੇ ਇਹਨਾਂ ਨੂੰ ਮੈਂ ਕਿਹਾ ਥੋੜੀ ਜੀ ਨਾ ਇਹਦੀ ਵੀਡੀਓ ਬਣਾ ਲਈ ਆਪਾਂ ਵੀ ਇਹਦਾ ਤਾਇਆ ਬਹੁਤ ਇਹਨੂੰ ਵੱਡਾ ਪਿਆਰ ਕਰਦਾ ਸੀਗਾ ਜਿਹੜਾ ਇਹਨਾਂ ਦੇ ਵੱਡੇ ਬ੍ਰਦਰ ਸੀ ਹਾਂਜੀ ਉਹ ਮੈਂ ਕਿਹਾ ਵੀ ਉਹ ਬੜੇ ਖੁਸ਼ ਹੋਣਗੇ ਵੀ ਆਪਣਾ ਮਹਿਤਾਬ ਉੱਥੋਂ ਤੁਰੀਆ ਜਦੋਂ ਅਸੀਂ ਉਹਨਾਂ ਨੂੰ ਪਾਈ ਉਹਨਾਂ ਨੇ ਵੀ ਫੇਸਬੁੱਕ ਤੇ ਵੀ ਵਾਇਰਲ ਕਰਤੀ ਉਹਨੇ ਉਹਦੀ ਨਾਲ ਦੀ ਨਾਲ ਸਾਨੂੰ ਫੋਨ ਕੇ ਵੀ ਮੈਲ ਸਿੰਘ ਤੇਰੀ ਹੁਣ ਸੁਣੀ ਗਈ ਏ 14 ਸਾਲਾਂ ਪਿੱਛੋਂ ਵੀ ਡਾਕਟਰਾਂ ਨੇ ਜਵਾਬ ਦੇਤਾ ਤੇ ਗੁਰੂ ਰਾਮਦਾਸ ਨੇ ਤੈਨੂੰ ਨਹੀਂ ਦਿੱਤਾ ਹੈਗਾ